ਲੋਕ ਫਤਵਾ ਦੀ ਕਦਰ ਕਰਦੇ ਆ ਸਰਕਾਰ ਨੂੰ ਅਮਰਪਾਲ ਸਿੰਘ ਉਹਨਾਂ ਦਾ ਐਨਐਸਐਬ ਵਾਪਸ ਲੈਣਾ ਚਾਹੀਦਾ ਕਿਉਂਕਿ ਲੋਕਾਂ ਨੇ ਅਮਰਪਾਲ ਸਿੰਘ ਦੇ ਹੱਥ ਤੇ ਫਤਵਾ ਦਿੱਤਾ ਉਹਨੂੰ ਦੇਰ ਤੋਂ ਰਿਹਾ ਕਰਨ ਦਾ ਹੈ ਤੇ ਲੋਕ ਰਾਜ ਦੇ ਵਿੱਚ ਲੋਕਾਂ ਦਾ ਵੋਟ ਡਿਕਟ ਜਿਹੜਾ ਸਭ ਤੋਂ ਉੱਤੇ ਮੰਨਿਆ ਜਾਂਦਾ ਸੋ ਮੈਂ ਸਮਝਦਾ ਕਿ ਵੈਸੇ ਵੀ ਐਨਐਸਐ ਲਾਉਣੇ ਗੱਲ ਸੀ ਫਿਰ ਦੁਬਾਰਾ ਲਾਉਣਾ ਹੋਰ ਵੀ ਗਲਤ ਸੀ ਤੇ ਹੁਣ ਲੋਕਾਂ ਦੇ ਫਤਵੇ ਤੋਂ ਬਾਅਦ ਉਹਨੂੰ ਤਿਆਜ ਤੇ ਰੱਖਣਾ ਕਿਸੇ ਤਰ੍ਹਾਂ ਵੀ ਤਿਆਜ ਨਹੀਂ ਹੋਏਗਾ ਤੁਹਾਡੇ ਦੌਰਤ ਐਨਐਸਰ ਉਹ ਕਰਕੇ ਉਹ ਰਿਹਾ ਕਰਨਾ ਚਾਹੀਦਾ ਲੋਕ ਭਤਵੇ ਦੀ ਕਦਰ ਕਰਦੇ ਆ ਸਰਕਾਰ ਨੂੰ ਅਮਰਪਾਲ ਸਿੰਘ ਉਹਨਾਂ ਦਾ ਐਨਐਸਰ ਵਾਪਸ ਲੈਣਾ ਚਾਹੀਦਾ ਕਿਉਂਕਿ ਲੋਕਾਂ ਨੇ ਅਮਰਪਾਲ ਸਿੰਘ ਦੇ ਹੱਥ ਕਿਤੇ ਜੇ ਭਤਵਾ ਦਿੱਤਾ ਉਹਨੂੰ ਦੇਰ ਤੋਂ ਰਿਹਾ ਕਰਦਾ ਤੇ ਲੋਕ ਰਾਜ ਦੇ ਵਿੱਚ ਲੋਕਾਂ ਦਾ ਬਜਟ ਜਿਹੜਾ ਸਭ ਤੋਂ ਉੱਤੇ ਮੰਨਿਆ ਜਾਂਦਾ ਸੋ ਮੈਂ ਸਮਝਦਾ ਕਿ ਵੈਸੇ ਵੀ ਐਨਐਸਰ ਲਾਉਣੇ ਗੱਲ ਸੀ ਫਿਰ ਦੁਬਾਰਾ ਲਾਉਣਾ ਹੋਰ ਵੀ ਗਲਤ ਸੀ ਤੇ ਹੁਣ ਲੋਕਾਂ ਦੇ ਫਤਵੇ ਤੋਂ ਬਾਅਦ ਉਹ ਧਿਆਨ ਰੱਖਣਾ ਕਿਸੇ ਤਰ੍ਹਾਂ ਵੀ ਜਜ ਨਹੀਂ ਹੋਏਗਾ ਸੋ ਇਹ ਤੁਰਤ ਐਨਐਸਰ ਹੋ ਕੇ ਕਰਕੇ ਨੂੰ ਰਿਹਾ ਕਰਨਾ ਚਾਹੀਦਾ ਹੈ